ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ।
ਚੁੱਕ ਲਿਆ ਥੋੜਾ।
ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਈਸੇਵਾਲ, ਤਹਿਸੀਲ ਇਹਨੂੰ ਸ਼ਾਹਕੋਟ ਪੈਂਦੀ ਹੈ ਤੇ ਜ਼ਿਲ੍ਹਾ ਜਿਹੜਾ ਹੈਗਾ ਉਹ ਜਲੰਧਰ ਹੈ। ਖਿੰਡਾ ਜਰਸੀ ਫਾਰਮ ਤੇ ਇੱਥੇ ਬਾਈ ਜੀ ਹੋਰੀ ਵਪਾਰ ਦਾ ਕੰਮ ਕਰਦੇ ਆ। ਕੱਲਾ ਵਪਾਰ ਨਹੀਂ, ਬਰੀਡ ਦੀ ਇੰਨੀ ਕੁ ਸਮਝ ਹੈ, ਇੰਨੀ ਕੁ ਪਰਖ ਹੈ ਵੀ ਇਹਨਾਂ ਦੀਆਂ ਵਹਿੜਾਂ ਪੀਡੀਐਫਏ ਮੇਲੇ 'ਚ ਹਿੱਸਾ ਵੀ ਲੈਂਦੀਆਂ ਤੇ ਜਿੱਤਦੀਆਂ ਵੀ ਹੈ। ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ ਹਰੇਕ ਤਰ੍ਹਾਂ ਦਾ ਪਸ਼ੂ, ਹਰੇਕ ਤਰ੍ਹਾਂ ਦੀ ਵਹਿੜ, ਗਾਂ ਤੁਹਾਨੂੰ ਮਿਲ ਜਾਣੀ ਹੈ। ਇੱਕ ਸਾਹੀਵਾਲ ਪ੍ਰੋਪਰ ਰਿਕਾਰਡ ਵਾਲੀ ਵੱਛੀ ਵੀ ਬਾਈ ਕੋਲ ਵਿਕਰੀ ਵਾਸਤੇ ਆਈ ਵੀ ਹੈ। ਇਹ ਤੋਂ ਇਲਾਵਾ ਐਚ ਐਫ ਵਿੱਚ ਖੜੀਆਂ ਤੁਸੀਂ ਦੇਖੋਗੇ, ਰੈੱਡ ਐਂਡ ਵਾਈਟ ਤੁਹਾਨੂੰ ਵੱਛੀ ਦਿਸੂਗੀ, ਐਚ ਐਫ ਇੱਕ ਹੋਰ, ਇਹ ਤੋਂ ਇਲਾਵਾ ਜਰਸੀ, ਤੇ ਜਰਸੀਆਂ ਦੇ ਵਿੱਚ ਵੀ ਕੁਛ ਸੂਣ ਦੇ ਨੇੜ ਵਹਿੜਾਂ, ਕੁਛ ਹਜੇ ਗੱਭਣ, ਥੋੜਾ ਟਾਈਮ ਲੈਣਗੀਆਂ ਸੂਣ ਦੇ ਵਿੱਚ। ਮਤਲਬ ਜਿੱਦਾਂ ਦਾ ਪਸ਼ੂ ਤੁਹਾਨੂੰ ਚਾਹੀਦਾ ਉਦਾਂ ਦਾ ਹੀ ਨਗ ਅੱਜ ਤੁਹਾਨੂੰ ਇੱਥੋਂ ਵੇਖਣ ਨੂੰ ਮਿਲੂਗਾ। ਸੌਦਾ ਕਰਨ ਲਈ ਤੁਹਾਨੂੰ ਇੱਥੇ ਆਉਣਾ ਪਊਗਾ ਤੇ ਤਸੱਲੀ ਕਰਨਾ ਤੁਹਾਡਾ ਹੱਕ ਹੈ।
ਹਟਾ।
ਸੋ ਆਓ ਮਿਲੀਏ ਬਾਈ ਨੂੰ ਦੋਸਤੋ ਤੇ ਕਰਦੇ ਆਂ ਗੱਲਾਂ ਬਾਤਾਂ। ਆਪਾਂ ਗਾਵਾਂ ਦੁੱਧ ਵਾਲੀਆਂ ਬਾਅਦ ਚ ਦਿਖਾਉਣੇ ਆ, ਸ਼ੁਰੂਆਤ ਕਰਾਂਗੇ ਛੋਟੇ ਬੱਚਿਆਂ ਤੋਂ ਅੱਜ, ਫਿਰ ਤੁਹਾਨੂੰ ਗੱਭਣ ਹੀਫਰ ਦਿਖਾਵਾਂਗੇ। ਸੋ ਸ਼ੁਰੂਆਤ ਜਰਸੀ ਵੱਛੀਆਂ ਤੋਂ ਕਰਦੇ ਹਾਂ ਦੋਸਤੋ। ਰੁਪਿੰਦਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਮੇਰੇ ਖਿਆਲ ਚ ਹੋਣਗੇ ਤੀਹ ਕੁ ਨਗ ਅੱਜ, ਹਨਾ?
ਹਾਂਜੀ, ਤੀਹ ਤੋਂ ਉੱਪਰ ਹੀ ਹੋਣੇ ਆ ਜੀ।
ਤੀਹ ਤੋਂ ਉੱਪਰ ਹੀ ਹੋਣਗੇ।
ਹਾਂਜੀ ਹਾਂਜੀ।
ਠੀਕ ਹੈ। ਅੱਛਾ, ਹਰ ਟਾਈਮ ਰੂਟੀਨ 'ਚ ਰਹਿੰਦੇ ਆ ਬਾਈ?
ਵੀਰੇ ਆਪਣੇ ਕੋਲ ਨਾ ਹਰੇਕ ਟਾਈਮ ਹੀ ਹੁੰਦੇ ਆ, ਜੈਸੇ ਥੋੜਾ ਆਪਾਂ ਨੂੰ ਚਲੋ ਵੀਡੀਓ ਪਾਉਣ ਦਾ ਸਮਾਂ ਘੱਟ ਲੱਗਦਾ ਆਪਣਾ।
ਹੂੰ
ਹਾਂਜੀ, ਜਿੱਦਾਂ ਆਪਣੇ ਗਾਹਕ ਵੀ ਜਿਹੜੇ ਫੋਨ ਲਾਉਂਦੇ ਰਹਿੰਦੇ, ਤੁਸੀਂ ਕਿੱਦਾਂ ਵੀ ਮਾਲ ਰੈਗੂਲਰ, ਆਪਣੇ ਕੋਲ ਰੈਗੂਲਰ ਹੀ ਮਾਲ ਹੁੰਦਾ ਤਕਰੀਬਨ।
ਠੀਕ ਹੈ, ਸ਼ੁਰੂਆਤ ਕਰਦੇ ਹਾਂ ਆਪਾਂ, ਬੱਚੇ ਦਿਖਾਉਣੇ ਆ।
ਹਾਂਜੀ।
ਪਹਿਲਾਂ ਆਪਾਂ ਇਹ ਬੈਠੀ ਆ ਮਸਤ ਜਗਾਲੀ ਕਰ ਰਹੀ ਹੈ, ਇਹ ਤੋਂ ਹੀ ਸ਼ੁਰੂ ਕਰਦੇ ਹਾਂ। ਕਿੰਨੀ ਕੁ ਉਮਰ ਹੋਊਗੀ ਬਾਈ ਬੱਚੀ ਦੀ?
ਇਹ ਵੀਰੇ ਸੱਤਵੇਂ ਮਹੀਨੇ ਚ ਆ ਜੀ।
ਸੱਤਵੇਂ ਮਹੀਨੇ 'ਚ।
ਹਾਂਜੀ।
ਠੀਕ ਹੈ, ਠਾਇਓ ਬਾਈ ਮਾੜਾ ਇਹਨੂੰ। ਦੋਸਤੋ, ਸੱਤਾਂ ਮਹੀਨਿਆਂ ਦੀ ਵੱਛੀ ਦੇਖੋ, ਹੂੰ
ਬਹੁਤ ਸਾਫ ਸੁਥਰੀ ਆ, ਥਣ ਲੇਵੇ ਦੇ ਵੀ ਸੁਥਰੀ ਆ, ਬਰੀਡ ਦੇ ਵਿੱਚ ਵੀ ਕਿਸੇ ਕੋਈ ਕਮੀ ਵੀ ਹੈ ਨਹੀਂ ਇਹ ਵਿੱਚ ਪਸ਼ੂ ਦੇ।
ਠੀਕ ਹੈ। ਸੋ ਦੋਸਤੋ ਕਮੀ ਕੋਈ ਨਹੀਂ, ਸਾਫ ਸੁਥਰੀ ਹੈ, ਸੰਭੀ ਹੋਈ ਵੱਛੀ ਦੇਖੋ ਤੁਸੀਂ। ਇਹ ਪਹਿਲੇ ਨੰਬਰ ਤੇ। ਇਹ ਤੋਂ ਬਾਅਦ ਤੁਹਾਨੂੰ ਇੱਕ ਇੱਕ ਕਰਕੇ ਕੁਛ ਵੱਛੀਆਂ ਬਾਈ ਜੀ ਤੋਰਦੇ ਜਾਣਗੇ। ਆ ਜਿਹੜੇ ਬਾਈ ਸਿੰਗਾਂ ਵਾਲੀ ਹੈ, ਜਿਹਦੇ ਸਿੰਗ ਨਹੀਂ ਦਾਗੇ, ਇਹਦੀ ਉਮਰ ਕਿੰਨੀ ਕੁ ਹੋਊਗੀ?
ਇਹ ਵੀ ਵੀਰੇ ਆਪਣੇ ਹੈਗੇ ਆ ਨੌਂ ਕੁ ਮਹੀਨੇ, ਨੌ ਦਸ ਮਹੀਨੇ ਦੀ।
ਨੌ ਦਸ ਮਹੀਨੇ ਉਮਰ ਹੈ ਦੋਸਤੋ।
ਹਾਂਜੀ ਹਾਂਜੀ।
ਇਹਦੇ ਸਿੰਗ ਨਹੀਂ ਹਜੇ ਦਾਗੇ, ਨੌ ਦਸ ਮਹੀਨੇ ਦੀ ਉਮਰ ਹੈ, ਦਾਗੇ ਜਾ ਸਕਦੇ।
ਬੱਚੀ ਪਿੱਠ ਪੁੜੇ ਬਹੁਤ ਸਾਫ ਸੁਥਰੀ ਆ ਵੀ।
ਹੂੰ ਸਹੀ ਹੈ। ਤੋ ਦੇਖੋ ਇਹ ਰੇਟ ਬਾਈ ਆਪਾਂ ਇਹਨਾਂ ਦੇ ਦੱਸਾਂਗੇ।
ਰੇਟ ਵੀਰੇ ਫੋਨ ਤੇ ਹੋਣੇ ਆ, ਜਿੱਦਾਂ ਜੇ ਕੋਈ ਆਪਣਾ ਭਰਾ ਇਕੱਠਾ ਲੈਣ ਵਾਲਾ ਹੋਊਗਾ ਉਸ ਹਿਸਾਬ ਨਾਲ ਹੋ ਜਾਊਗਾ ਇਹਦਾ ਰੇਟ।
ਠੀਕ ਹੈ, ਓਕੇ।
ਹਾਂਜੀ
ਸੋ ਜੇ ਇਕੱਠੀਆਂ ਖਰੀਦਦੇ ਹੋ ਤਾਂ ਰੇਟ ਉਸ ਹਿਸਾਬ ਤੋਂ। ਸਾਰੀਆਂ ਹੀ ਤੋਰ ਦਿਓ ਬਾਈ ਇੱਧਰ ਨੂੰ, ਆਪਾਂ ਦਿਖਾ ਦਈਏ। ਸੋ ਇਹ ਵੱਛੀਆਂ ਛੋਟੀਆਂ ਦੇਖ ਲਓ ਵੀ ਇੱਕ ਵਾਰ ਤੁਸੀਂ ਪਸੰਦ ਕਰ ਲਿਓ ਜਿਹੜਾ ਨਗ ਲੈਣਾ। ਛੋਟੇ ਬੱਚੇ ਵੀ ਹੈਗੇ ਆ। ਜਿਹੜੀ ਜਰਸੀ ਹੈ ਜਾਂ ਐਚ ਐਫ ਹੈ, ਛੋਟਿਆਂ ਦਾ ਮਤਲਬ ਇਹ ਨਹੀਂ ਹੁੰਦਾ ਵੀ ਇਹ ਬਹੁਤਾ ਟਾਈਮ ਲੈਣਗੇ। ਜਦੋਂ ਹੁਣ ਸਾਂਭਣੇ ਸ਼ੁਰੂ ਕਰਤੇ, ਸਾਰੇ ਹੀ ਦਸੰਬਰ ਤੱਕ ਜਾਂਦੇ, ਇਹਨਾਂ ਨੇ ਏ ਆਈ ਕਰਵਾ ਲੈਣੀ ਹੈ।
ਬਾਈ, ਜਿੰਨੇ ਬੱਚੇ ਆ ਨਾ ਸਾਰੇ ਆਪਣੇ ਦਸੰਬਰ ਜਨਵਰੀ ਵਿੱਚ ਪੂਰੀ ਤਿਆਰੀ ਹੈ ਇਹਨਾਂ ਦੀ।
ਸਹੀ ਹੈ, ਦਸੰਬਰ ਜਨਵਰੀ 'ਚ ਇਹਨਾਂ ਦੀ ਏ ਆਈ ਹੋ ਜਾਣੀ ਹੈ।
ਹਾਂਜੀ। ਬਾਕੀ ਜਿੱਦਾਂ ਕੋਈ ਬੰਦਾ ਬਰੀਡ ਦੇ ਕੰਮ ਕਰਨਾ ਚਾਹੁੰਦਾ ਉਹਨਾਂ ਵਾਸਤੇ ਬਹੁਤ ਵਧੀਆ ਇਹ।
ਸਹੀ ਹੈ, ਸੋਹਣੀਆਂ ਵੱਛੀਆਂ ਦੋਸਤੋ, ਬਰੀਡ ਵਾਈਜ਼ ਚੰਗੀਆਂ। ਤੋ ਇਹ ਤੁਸੀਂ ਕੰਟੈਕਟ ਬਾਈ ਜੀ ਨਾਲ ਕਰ ਸਕਦੇ ਹੋ। ਵੱਛੀਆਂ ਜਿਹੜੀਆਂ ਹੀਫਰ ਤੁਹਾਨੂੰ ਇਹ ਦਿਖਾ ਰਹੇ ਹਾਂ ਦੋਸਤੋ, ਜਿਹੜੀਆਂ ਇੱਥੇ ਮੌਜੂਦ ਹੈ।
ਸੱਤ ਨਗ ਆਪਣੇ ਇਹ ਇੱਧਰ ਆ ਜੀ, ਸੱਤ ਨਾਗ ਹੀ ਬਾਹਰ ਆ ਜੀ।
ਠੀਕ ਹੈ, ਓਕੇ।
ਸੋ ਦੋਸਤੋ, ਜਿਹਨੇ ਮਤਲਬ ਬੱਚਾ ਨਹੀਂ ਲੈਣਾ ਤੇ ਗੱਭਣ ਵਹਿੜ ਖਰੀਦਣੀ ਚਾਹੁੰਦਾ ਤਾਂ ਵਹਿੜਾਂ ਗੱਭਣ ਵੀ ਹੈਗੀਆਂ। ਬਾਈ ਕਿੰਨੇ ਚਿਰ ਦੀ ਗੱਭਣ ਬਈ?
ਇਹ ਖੀਰੀ ਵੱਛੀ ਹੈ ਜੀ।
ਹੂੰ
ਆ ਸੱਤਾਂ ਮਹੀਨਿਆਂ ਦੀ ਗੱਭਣ, ਅੱਠਵਾਂ ਚੱਲ ਪਿਆ ਜੀ ਇਹਨੂੰ।
ਠੀਕ ਹੈ, ਸੱਤਾਂ ਦੀ ਗੱਭਣ, ਅੱਠਵਾਂ ਚੱਲ ਪਿਆ, ਮਹੀਨੇ ਦੋ ਰਹਿੰਦੇ ਆ। ਬਰੀਡ ਵਾਈਜ਼ ਚੰਗੀ ਜਰਸੀ, ਦੰਦੋਂ ਖੀਰੀ ਹੈ, ਹਵਾਨਾ ਫਿਕਸ ਕੱਢੂਗੀ, ਸੋਹਣਾ ਰੱਖੂਗੀ। ਦੋ ਨੰਬਰ ਤੇ ਬਾਈ ਜਿਹੜੀ ਵਹਿੜ ਹੈ।
ਦੋ ਨੰਬਰ ਵਾਲੀ ਨੂੰ ਅੱਠਵਾਂ ਮਹੀਨਾ ਚੱਲਦਾ ਜੀ, ਨੌਵਾਂ ਲੱਗ ਗਿਆ ਸਮਝ ਲਓ।
ਠੀਕ ਹੈ,
ਹਾਂਜੀ, ਇੱਕ ਮਹੀਨੇ ਦੀ ਕੱਚੀ ਹੈ ਜੀ ਇਹ।
ਇੱਕ ਮਹੀਨਾ ਰਹਿੰਦਾ ਦੋਸਤੋ, ਨੌਵਾਂ ਮਹੀਨਾ ਲੱਗ ਗਿਆ ਬਾਈ ਕਹਿੰਦਾ। ਸੋ ਇਹ ਤੁਸੀਂ ਵੱਛੀ ਇਹ ਵੀ ਦੇਖ ਲਓ, ਪਹਿਲਾ ਸੂਆ ਇਹਨੇ ਸੂਣਾ, ਹਵਾਨਾ ਬਣਾਉਂਦੀ ਆਉਂਦੀ ਹੈ ਕਰਮਾਂ ਵਾਲੀ, ਰੰਗ ਸੋਹਣਾ ਇਹਦਾ ਵੀ। ਸੋ ਇਹ ਵੀ ਦੇਖੋ ਵੱਛੀ।
ਬੋਲ।
ਇਹ ਤੋਂ ਅੱਗੇ ਬਾਈ ਰੁਪਿੰਦਰ ਬਾਈ, ਇਹ ਵੈੜ ਦੀ ਕੀ ਡਿਟੇਲ?
ਇਹ ਦੋ ਦੰਦ ਆ ਜੀ, ਇਹਨੂੰ ਪੰਦਰਾਂ ਦਿਨ ਬਾਕੀ ਆ ਜੀ।
ਠੀਕ ਹੈ, ਦੋ ਦੰਦ, ਕਿੰਨੇ ਚਿਰ? ਪੰਦਰਾਂ ਦਿਨ ਰਹਿ ਗਏ ਦੋਸਤੋ, ਦੋ ਦੰਦ ਹੈ। ਬਰੀਡ ਕੁਆਲਿਟੀ ਇਹਦੀ ਵੀ ਟੌਪ ਦੀ ਹੈ। ਜਰਸੀ 'ਚ ਨਾ ਜਿਹੜੇ ਰੰਗ ਹੈ ਉੱਨੀ ਇੱਕੀ ਫਰਕ ਨਾਲ ਹੁੰਦੇ ਆ, ਜਿੱਦਾਂ ਦਾ ਰੰਗ ਤੁਹਾਨੂੰ ਪਸੰਦ ਆ ਉਦਾਂ ਦਾ ਪਸ਼ੂ ਤੁਸੀਂ ਸਿਲੈਕਟ ਕਰ ਲਓ। ਹਾਲਾਂਕਿ ਬਰੀਡ ਵਾਈਜ਼ ਇਹਨਾਂ ਦੇ ਵਿੱਚ ਕੋਈ ਫਰਕ ਨਹੀਂ ਹੈਗਾ। ਸੋ ਪੰਦਰਾਂ ਦਿਨਾਂ ਦੀ ਕੱਚੀ ਦੋ ਦੰਦ ਵੈੜ ਤੁਹਾਨੂੰ ਦਿਖਾ ਰਿਹਾ, ਹਵਾਨਾ ਸੋਹਣਾ ਰੱਖੂਗੀ। ਇਹ ਤੋਂ ਅੱਗੇ ਇੱਕ ਹੋਰ ਵੱਛੀ ਬਾਈ ਖੋਲੂਗਾ, ਉਹ ਵੀ ਤੁਹਾਨੂੰ ਦਿਖਾ ਦਿਆਂਗੇ। ਲਿਆ ਬਾਈ, ਜਿਹੜੀ ਬਾਈ ਹੁਣ ਵੈੜ ਬਾਈ ਖੋਲ ਲਿਆ।
ਇਹ ਖੀਰੀ ਸਮਝ ਲਓ, ਇੱਕ ਦੰਦ ਚੱਕਿਆ ਜੀ ਇਹਨੇ।
ਠੀਕ ਹੈ, ਸੋ ਦੋਸਤੋ ਇੱਕ ਦੰਦ ਚੱਕਿਆ, ਕਿੰਨੇ ਚਿਰ ਦੀ?
ਹਾਂਜੀ, ਤਾਂ ਇਹ ਸੱਤਾਂ ਮਹੀਨਿਆਂ ਦੀ ਗੱਭਣ ਆ ਜੀ, ਸੱਤਾਂ ਮਹੀਨਿਆਂ ਦੀ।
ਸੱਤਾਂ ਦੀ।
ਹਾਂਜੀ,
ਸੋ ਸੱਤਾਂ ਦੀ ਗੱਭਣ ਦੋਸਤੋ, ਦੋ ਮਹੀਨੇ ਬਾਕੀ ਹੈ। ਹਵਾਨਾ ਬਣਾਉਣਾ ਸ਼ੁਰੂ ਕਰਤਾ ਵੱਛੀ ਨੇ, ਇੱਕ ਦੰਦ ਚੱਕ ਗਈ ਹੈ, ਮਤਲਬ ਤੁਸੀਂ ਇਹ ਮੰਨ ਲਓ ਵੀ ਹੁਣ ਇਹਨੂੰ ਇਹ ਦੋ ਦੰਦ ਹੋ ਚੱਲੀ ਹੈ, ਦੋਂਦੀ ਨੇ ਸੂ ਪੈਣਾ। ਇੱਕ ਤੁਹਾਨੂੰ ਹੋਰ ਵੱਛੀ ਦਿਖਾਉਣੇ ਆ।
ਇਹ ਕ੍ਰਾਸ ਬਰੀਡ ਚ ਆ ਜਾਂਦੀ ਥੋੜੀ ਆਪਣੀ ਜੀ।
ਹੂੰ ਠੀਕ ਹੈ, ਇਹ ਕਿੰਨੇ ਚਿਰ ਦੀ ਗੱਭਣ ਹੋਊਗੀ?
ਇਹ ਵੀ ਦੋ ਦੰਦ ਆ ਜੀ। ਇਹ ਵੀ ਆਪਣੀ ਸੱਤ ਅੱਠ ਅੱਠਵਾਂ ਚੱਲਦਾ ਜੀ ਇਹਨੂੰ।
ਅੱਠਵਾਂ ਮਹੀਨਾ ਚੱਲਦਾ ਦੋਸਤੋ, ਤੇ ਇਹ ਥੋੜਾ ਕ੍ਰਾਸ ਬਰੀਡ ਹੈ, ਹੈ ਜਰਸੀ ਤੇ ਐਚ ਐਫ ਦੀ ਕ੍ਰਾਸ। ਰੰਗ ਰੂਪ ਤੁਸੀਂ ਦੇਖ ਲਓ, ਹਵਾਨਾ ਫਿਟਿੰਗ ਵਾਲਾ ਕੱਢੂਗੀ। ਬਹੁਤ ਹਵਾਨਾ ਬਣਾਉਂਦੀਆਂ ਜਿਹੜੀਆਂ ਇਦਾਂ ਦੀਆਂ ਹੁੰਦੀਆਂ, ਕਿਉਂਕਿ ਐਚ ਐਫ ਆਪਾਂ ਨੂੰ ਪਤਾ ਦੁੱਧ ਵਾਲੇ ਪੱਖ ਤੋਂ ਬੜੀ ਮੰਨੀ ਪਰਮੰਨੀ ਹੈ, ਤੇ ਜਰਸੀ ਨਾਲ ਦਾ ਹਵਾਨਾ ਨਹੀਂ ਛੇਤੀ ਕਿਸੇ ਗਾਂ ਦਾ ਹੁੰਦਾ। ਸੋ ਹੂੰ ਸਹੀ ਹੈ, ਸੋ ਦੁੱਧ ਨੂੰ ਵਧੀਆ ਰਹੂਗੀ।
ਮੂੰਹ ਮਾ ਸਾਰਾ ਜਰਸੀ ਦਾ ਲੱਗ ਗਿਆ ਆਪਣੇ, ਵੈਸੇ ਕ੍ਰੋਸ ਦੁੱਧ ਨੂੰ ਚੰਗੀ ਰਹਿਣੀ ਹੈ।
ਇਹ ਤੋਂ ਥੋੜੀਆਂ ਵੱਡੀਆਂ ਵੱਛੀਆਂ ਦਿਖਾਉਣੇ ਆ, ਦੋ ਨਾਗ ਇੱਧਰ ਫਿਰਦੇ ਆ, ਖੁੱਲੇ ਛੱਡੇ ਵੇ। ਆਪਾਂ ਇਹਨਾਂ ਬਾਰੇ ਬਾਈ ਕੋਈ ਹੂੰ
ਇਹ ਖੀਰੀ ਵੈੜ ਹੈ ਜੀ, ਤੇ ਆਪਣੇ ਇਹਨੂੰ ਆ ਚੱਲਦਾ ਸੱਤਵਾਂ ਮਹੀਨਾ।
ਖੀਰੀ ਹੈ ਇਹ, ਖੀਰੀ ਵੱਛੀ ਦੀ ਹਾਈਟ ਲੈਂਥ ਦੇਖਿਓ ਦੋਸਤੋ, ਹਜੇ ਬੱਚਾ ਹੀ ਹੈ, ਖੀਰੀ ਹੈ, ਅੱਠ ਦੰਦ ਹੁੰਦੇ ਆ ਹੇਠਲੀ ਜਵਾੜੀ ਦੇ, ਜਿੰਨਾ ਤੋਂ ਇਹਦੀ ਜਵਾਨੀ ਦਾ ਪਤਾ ਲੱਗਣਾ, ਤੇ ਉਦੋਂ ਨੂੰ ਇਹ ਬਹੁਤ ਵੱਡੀ ਗਾਂ ਬਣ ਜਾਣੀ ਆ, ਪੂਰੀ ਨਰੋਈ ਹੋਊਗੀ।
ਹਾਂਜੀ, ਖੀਰੀ।
ਰੰਗ ਰੂਪ ਵੀ ਬੜਾ ਸੋਹਣਾ ਦੋਸਤੋ। ਠੀਕ ਹੈ ਬਈ, ਬੰਨ ਦਿਓ ਇਹਨੂੰ, ਇੱਧਰ ਛੱਡ ਦਿਓ, ਇਹ ਖੁੱਲੀਆਂ ਹੀ ਫਿਰਦੀਆਂ ਦੋਸਤੋ, ਬੰਨਣੀਆਂ ਤੇ ਹੈ ਹੀ ਨਹੀਂ।
ਇਹ ਦੂਜਾ ਸੂਆ ਜੀ, ਇਹਨੂੰ ਵੀਹ ਦਿਨ ਰਹਿੰਦੇ ਆ ਜੀ।
ਹੂੰ ਠੀਕ ਹੈ, ਹਜੇ ਵੀਹ ਦਿਨ ਬਾਕੀ ਆ ਸੂਆ ਦਾ।
ਹਾਂ, ਪਹਿਲੇ ਸੂਏ ਦਾ ਰਿਕਾਰਡ ਹੈਗਾ ਇਹਦਾ ਅਠਾਰਾਂ ਉੱਨੀ ਲੀਟਰ ਦਾ ਇਹਦਾ।
ਠੀਕ ਹੈ, ਸੋ ਦੂਜਾ ਸੂਆ, ਵੱਡੇ ਕੱਦ ਕਾਠ ਦੀ ਵੱਡੀ ਖੁੱਲੀ ਡੁੱਲੀ ਜਰਸੀ ਹੈ।
ਹਾਂਜੀ, ਵੱਡੇ ਕੱਦ ਕਾਠ ਪੂਰਾ ਜੀ।
ਸੋ ਇਹ ਤੁਸੀਂ ਦੋ ਇਧਰਲੇ ਪਾਸੋਂ ਵੀ ਗਾਵਾਂ ਜਿਹੜੀਆਂ ਜਾਂ ਵਹਿੜਾਂ ਉਹ ਦੇਖ ਲਈਆਂ।
ਦੋਸਤੋ, ਕੁਛ ਦੂਜੀਆਂ ਵੱਛੀਆਂ ਨਾਲੋਂ ਵੱਡੀਆਂ, ਗੱਭਣਾਂ ਨਾਲੋਂ ਥੋੜ੍ਹੀਆਂ ਛੋਟੀਆਂ ਉਮਰ ਦੇ ਵਿੱਚ। ਇੱਥੋਂ ਸ਼ੁਰੂਆਤ ਕਰ ਲੈਂਦੇ ਹਾਂ। ਰੁਪਿੰਦਰ ਬਾਈ, ਪਹਿਲੇ ਨੰਬਰ ਤੇ ਜਿਹੜੀ ਵੱਛੀ ਦੰਦੋਂ ਕਿਵੇਂ ਹੈ ਇਹ?
ਇਹ ਖੀਰੀ ਹੈ ਜੀ।
ਦੰਦੋਂ ਖੀਰੀ ਹੈ।
ਹਾਂਜੀ, ਬੱਚੇ ਹੀ ਆ ਜੇ ਦਸਾਂ ਕੁ ਮਹੀਨਿਆਂ ਦਾ।
ਠੀਕ ਹੈ, ਠੀਕ ਹੈ, ਤੋਰ ਦੇ ਬਾਈ। ਸੋ ਦੋਸਤੋ, ਇਹ ਛੇਤੀ ਏ ਆਈ ਦੇ ਯੋਗ ਹੀ ਹੈ, ਪਰ ਫਿਰ ਵੀ ਇਹ ਆ ਵੀ ਜਿਹੜੇ ਵੀਰ ਨੇ ਖਰੀਦਣੀ ਹੈ ਵੇਟ ਕਰਿਓ। ਦਸੰਬਰ ਤੇ ਜਨਵਰੀ ਬਹੁਤ ਵਧੀਆ ਰੁੱਤ ਹੁੰਦੀ ਹੈ ਜਦੋਂ ਆਪਾਂ ਪਸ਼ੂਆਂ ਨੂੰ ਗੱਭਣ ਕਰਾ ਸਕਦੇ ਹਾਂ, ਫਿਰ ਉਹ ਰੁੱਤ 'ਚ ਸੂੰਦੇ ਆ। ਸੋ ਵੱਛੀ ਦਾ ਰੰਗ ਰੂਪ ਤੁਸੀਂ ਦੇਖ ਸਕਦੇ ਹੋ, ਪੂਰਾ ਸੋਹਣਾ ਰੰਗ, ਗੂੜੇ ਰੰਗ ਦੀ ਹੈ, ਜਰਸੀ ਨਸਲ ਹੈ। ਇਹਦੋਂ ਅੱਗੇ ਇੱਕ ਹੋਰ ਜਰਸੀ।
ਇਹ ਵੀ ਖੀਰੀ ਆ ਵੀਰੇ।
ਠੀਕ ਹੈ, ਤੋਰ ਦੇ।
ਇਹ ਦਸ ਕੁ ਮਹੀਨੇ ਦੀ ਏਜ ਇਹਦੀ ਆ।
ਠੀਕ ਹੈ, ਸੋ ਦੰਦੋਂ ਖੀਰੀ ਹੈ ਦੱਸੋ। ਮੈਂ ਉੱਪਰੋਂ ਫਰਸ਼ ਤੋਂ ਹੀ ਮੋੜ ਲਈ ਵੀਰੇ।
ਇੱਥੇ ਇੱਥੋਂ ਮੋੜ ਲਈ ਲਾਗੇ ਲਾਗੇ।
ਸੋ ਇਹ ਵੀ ਛੋਟੀ ਉਮਰ ਦਾ ਬੱਚਾ ਹੀ ਹੈ, ਲੈ ਆ ਵੀਰੇ ਵਾਪਸ। ਸੋ ਇਹ ਦੋ ਜਰਸੀ ਤੁਹਾਨੂੰ ਜਿਹੜੇ ਛੋਟੇ ਬੱਚੇ ਖੁੱਲੇ ਫਿਰਦੇ ਉਹਨਾਂ ਨਾਲੋਂ ਥੋੜ੍ਹੀਆਂ ਇਹ ਵੱਡੀਆਂ। ਇਹਦੋਂ ਅੱਗੇ ਇੱਕ ਹੋਰ ਐਚ ਐਫ ਦੇ ਵਿੱਚ ਬੱਚੀ।
ਇਹ ਵੀਰੇ ਇੱਕ ਦੰਦ ਝੱਗ ਗਈ ਆ।
ਠੀਕ ਹੈ,
ਹਾਂਜੀ, ਵੈਸੇ ਉਹ ਕਹਿੰਦੇ ਵੀ ਆਈ ਹੋਈ ਹੈ ਇਹਦੀ, ਪੰਦਰਾਂ ਕੁ ਦਿਨ ਹੋਏ ਟੀਕਾ ਲੱਗੇ ਨੂੰ।
ਹੂੰ
ਚਲੋ ਆਪਾਂ ਬੱਚਾ ਬੰਦਾ ਉਸ ਹਿਸਾਬ ਨਾਲ ਸਮਝ ਕੇ ਲੈ ਲਿਆ ਇਹਨੂੰ।
ਸਹੀ ਹੈ। ਸੋ ਦੋਸਤੋ, ਖਾਲੀ ਮੰਨ ਕੇ ਲੈ ਲਿਓ, ਪਰ ਵੇਟ ਕਰ ਲਿਓ ਵੀ ਪੰਦਰਾਂ ਦਿਨ ਬਾਈ ਕਹਿੰਦਾ ਮਾਲਕਾਂ ਨੇ ਦੱਸਿਆ ਵੀ ਏ ਆਈ ਹੋਈ ਨੂੰ ਹੋ ਗਏ ਆ। ਵੇਟ ਕਰ ਲਿਓ, ਜੇ ਜੇ ਹੀਟ ਚਾਹੁੰਦੀ ਆ ਤੇ ਏ ਆਈ ਕਰਵਾ ਲਿਓ, ਤੇ ਜੇ ਨਾ ਤਾਂ ਫਿਰ ਚੈੱਕ ਪਾਸ ਹੋ ਜੂਗੀ। ਸੋ ਵੱਛੀ ਚੰਗੇ ਕੱਦ ਕਾਠ ਦੀ, ਇੱਕ ਦੰਦ ਇਹਨੇ ਤੋੜਿਆ ਹੋਇਆ ਹੈ। ਰੈੱਡ ਐਂਡ ਵਾਈਟ ਬਾਈ ਖੋਲੂਗਾ ਹੁਣ। ਇਹ ਦੰਦੋਂ ਕਿਵੇਂ ਬਾਈ?
ਇਹ ਵੀ ਵੀਰੇ ਦਸ ਕੁ ਮਹੀਨੇ ਦੀ ਏਜ ਇਹਦੀ, ਖੀਰੀ ਆ।
ਖੀਰੀ ਵੱਛੀ, ਵੱਖਰਾ ਰੰਗ, ਸੋਹਣੀ ਲੱਗਦੀ ਹੈ। ਰੈੱਡ ਐਂਡ ਵਾਈਟ ਹੈ, ਬਲੈਕ ਦੂਜੀਆਂ ਜ਼ਿਆਦਾਤਰ H F black and white ਆਪਾਂ ਦੇਖਦੇ ਹਾਂ। ਥੱਲੇ ਫਰਸ਼ ਦੋਸਤੋ ਤਿਲਕਣ ਹੋ ਜਾਂਦਾ, ਮੱਲੋ ਮੱਲੀ ਪਾਣੀ ਡੁੱਲਦਾ ਰਹਿੰਦਾ। ਢਾਂਚਾ ਦੇਖੋ ਵੱਛੀ ਦਾ, ਬਹੁਤ ਸੋਹਣੇ ਸਟਰਕਚਰ ਦੀ, ਚੰਗੇ ਕੱਦ ਕਾਠ ਦੀ ਗਾਂ ਬਣੂਗੀ। ਜਿਹੜੀ ਚੀਜ਼ ਘੱਟ ਹੋਵੇ, ਰੰਗ ਵੱਖਰਾ ਹੋਵੇ, ਉਹਦੇ ਪ੍ਰਤੀ ਖਿੱਚ ਬਣ ਜਾਂਦੀ ਹੈ। ਹਾਲਾਂਕਿ ਨਾਲ ਹੀ ਇੱਕ ਬਲੈਕ ਐਂਡ ਵਾਈਟ ਖੜੀ ਹੈ, ਇੱਕ ਰੈੱਡ ਐਂਡ ਵਾਈਟ ਹੈ।
ਬਾਈ ਇਹ ਜੋ ਨਸਲ ਪਤਾ ਨਹੀਂ ਕੁਦਰਤ ਦੁੱਧ ਬਹੁਤ ਕੱਢਦੀਆਂ ਜੀ।
ਅੱਛਾ, ਠੀਕ ਹੈ, ਹੂੰ ਸੋ ਦੁੱਧ ਬਾਈ ਕਹਿੰਦਾ ਜ਼ਿਆਦਾ ਕੱਢਦੀਆਂ, ਹੋ ਸਕਦਾ ਬੁੱਲ ਹੀ ਜ਼ਿਆਦਾ ਚੰਗੇ ਹੋਣ ਜਿਨ੍ਹਾਂ ਦੀਆਂ ਹੁੰਦੀਆਂ।
ਹਾਂਜੀ, ਜਿੰਨੀ ਡੱਬ ਚ ਆਊ ਨਾ ਕੋਈ ਵੀ, ਇਹ ਦੁੱਧ ਬਹੁਤ ਕੱਢਦੀਆਂ ਨੇ।
ਇਹ ਵੀ ਵੱਛੀ ਦੇਖਿਓ, ਇਹ ਬਲੈਕ ਐਂਡ ਵਾਈਟ ਹੈ। ਗਰਮੀ ਵਾਲੇ ਪੱਖ ਤੋਂ ਜ਼ਰੂਰ ਆ ਵੀ ਇਹ ਸਾਂਭ ਸੰਭਾਲ ਦੀ ਇਹ ਹੁੰਦਾ। ਇੱਥੇ ਹੁਣ ਬਾਈ ਕੋਲ ਚੰਗੀ ਸੰਭਾਲ ਆ ਤੇ ਕੋਈ ਵੀ ਪਸ਼ੂ ਹੌਂਕਦਾ ਨਹੀਂ ਮਿਲੂਗਾ ਤੁਹਾਨੂੰ, ਕਿਉਂਕਿ ਕੇਅਰ ਦੇ ਉੱਤੇ ਡਿਪੈਂਡ ਕਰਦਾ ਹੈ। ਵੱਛੀ ਨਰੋਈ ਚੰਗੀ ਹੈ ਦੋਸਤੋ, ਇਹ ਬਹੁਤ ਸੋਹਣੀ ਵੱਛੀ ਹੈ, ਐਚ ਐਫ ਨਸਲ। ਥੱਲੋਂ ਇਦਾਂ ਵੀ ਜਿਵੇਂ ਗੱਭਣ ਹੁੰਦੀ ਹੈ, ਥਣਾਂ 'ਚ ਪਿੱਥੀ ਪੂਰੀ ਦਿਸੂਗੀ ਤੁਹਾਨੂੰ। ਇਦੋਂ ਅੱਗੇ ਇੱਕ ਸਾਹੀਵਾਲ ਆ ਬਾਈ ਕੋਲ। ਬਾਈ ਇਹਦੀ ਕਿੰਨੀ ਕੁ ਉਮਰ ਹੋਊਗੀ ਦੰਦੋਂ?
ਇਹ ਦਸਾਂ ਕੁ ਮਹੀਨਿਆਂ ਦੀ ਆ, ਗਿਆਰਾਂ ਦਸਵੇਂ ਗਿਆਰ੍ਹਵੇਂ ਮਹੀਨੇ 'ਚ ਖੀਰੀ ਆ ਹਜੇ।
ਠੀਕ ਠੀਕ ਹੈ, ਇਹ ਸਾਹੀਵਾਲ ਦੇ ਪੇਟੋਂ ਹੀ ਪੈਦਾ ਹੋਈ ਹੈ।
ਹਾਂਜੀ ਹਾਂਜੀ। ਇਹ ਹਾਂਜੀ ਸਾਹੀਵਾਲ, ਮਾਂ ਵੀ ਇਹਦੀ ਸਾਹੀਵਾਲ ਦੀ ਆ ਜੀ।
ਠੀਕ ਹੈ,
ਹਾਂਜੀ, ਤੂਫਾਨ ਆ ਮਾਂ ਦਾ, ਫਿਰ ਮੈਂ ਦੱਸਦੇ ਆ ਨਾਂ ਜਿਹੜਾ ਮਦਰ ਦੀ ਆ ਸੰਨ ਥਾਂ ਦੀ ਆ, ਇਹ ਆਪ ਹੈਗੀ ਸੁਲਤਾਨ ਦੀ ਹੈ।
ਠੀਕ ਹੈ, ਇਹ ਸੁਲਤਾਨ ਦੀ ਹੈ ਦੋਸਤੋ, ਤੇ ਇਹਦੀ ਮਦਰ ਜਿਹੜੀ ਹੈਗੀ ਹੈ ਉਹ ਤੂਫਾਨ ਬੁੱਲ ਦੀ ਹੈ। ਸੋ ਛੋਟੀ ਉਮਰ ਦਾ ਬੱਚਾ, ਨਸਲ ਸਾਹੀਵਾਲ, ਬੜਾ ਸੋਹਣਾ ਰੰਗ, ਝੁੱਲ ਥੱਲੇ ਜਿਹੜੀ ਉਹ ਤੁਸੀਂ ਦੇਖੋ।
ਬਾਈ ਇੱਕ ਜਿੱਦਾਂ ਸਾਹੀਵਾਲ ਹੁੰਦੀਆਂ ਨਾ ਆਪਣੇ ਟੱਪਣ ਟੁੱਪਣ ਵਾਲੀਆਂ, ਬਹੁਤ ਬਾਹਲੀ ਜ਼ਿਆਦਾ ਸ਼ਾਂਤ ਹੈ, ਉਦਾਂ ਨਹੀਂ ਵੀ ਹੈਗੀ ਜਿੱਦਾਂ ਬਿਲਕੁਲ ਸ਼ਾਂਤੀ।
ਅੱਛਾ, ਠੀਕ ਹੈ, ਬਹੁਤ ਹੀ ਸੀਲ। ਠੀਕ ਹੈ, ਸੀਲ ਸ਼ਰੀਫ ਦੋਸਤੋ, ਜਦੋਂ ਨਸਲ ਸੁਧਰਦੀ ਅਸਲ 'ਚ ਉਹ ਪਸ਼ੂ ਸੀਲ ਹੀ ਹੁੰਦੇ ਆ। ਅੱਗੇ ਦੁੱਧ ਵਾਲੀਆਂ ਵਹਿੜਾਂ ਤੁਹਾਨੂੰ ਦਿਖਾਉਣੇ ਆ।
ਬਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਹੈ,
ਇਹ ਦੋ ਦੰਦ ਆ ਵੀਰੇ, ਰਾਤ ਹੀ ਸੂਈ ਆ, ਵੱਛੀ ਮਗਰ ਆ ਜੀ ਇਹਦੇ।
ਦੋ ਦੰਦ, ਰਾਤ ਸੂਈ, ਵੱਛੀ ਇਹਦੇ ਨਾਲ। ਤੋਰ ਦੇ ਬਾਈ। ਪਹਿਲਾ ਸੂਆ ਦੱਸੋ, ਵਹਿੜ ਦੇਖੋ, ਫਿਟਿੰਗ ਵਾਲਾ ਹਵਾਨਾ ਹੈ, ਢਾਂਚਾ ਸੋਹਣਾ, ਰੰਗ ਸੋਹਣਾ, ਥਣ ਹੱਥੀਂ ਚੁਆਈ ਵਾਲੇ ਹੈ, ਦੋ ਦੰਦ ਹੈ ਤੇ ਵੱਛੀ ਵਾਲੀ ਵਹਿੜ ਹੈ। ਲਿਆ ਬਾਈ।
ਬੱਚਾ ਉੱਥੋਂ ਲੈ।
ਸੋ ਜਿਹਨੂੰ ਜਰਸੀ ਪਸੰਦ ਆ ਤੇ ਛੇਤੀ ਤੁਸੀਂ ਚਾਹੁੰਦੇ ਆ ਵੀ ਤੁਹਾਡੇ ਕੋਲ ਦੁੱਧ ਤੇ ਵੀ ਹੋਵੇ, ਤਾਂ ਦੋ ਨਾਗ ਹੈ ਇਹ ਆਪ ਤੇ ਨਾਲ ਇਹਦੇ ਵੱਛੀ। ਸੋ ਵੱਛੀ ਸੰਭਾਲੋਗੇ ਤੇ ਦੋ ਨਾਗ ਜਿਹੜੇ ਉਹ ਦੋਵਾਂ ਕੁ ਸਾਲਾਂ ਦੇ ਵਿੱਚ ਹੀ ਤੁਹਾਡੇ ਕੋਲ ਇੱਕੋ ਜਿਹੇ ਤਿਆਰ ਹੋ ਜਾਣੇ ਆ। ਸੋ ਇਹ ਸੂਈ ਸਵਾਈ ਵੈੜ। ਇਦੋਂ ਅੱਗੇ ਬਾਈ ਜਿਹੜੀ ਵੈੜ ਹੈ,
ਇਹ ਵੀ ਦੋ ਦੰਦ ਆ ਜੀ ਤੇ ਦਸ ਕੁ ਦਿਨ ਕੱਢਦੀ ਆ।
ਇਹ ਦਸ ਦਿਨ ਲੈਂਦੀ ਹੈ ਦੋਸਤੋ, ਦੋ ਦੰਦ, ਪਹਿਲਾ ਸੂਆ।
ਹਾਂਜੀ ਹਾਂਜੀ।
ਤੋਰ ਦੇ ਬਾਈ।
ਥੋੜੇ ਜਗਦੀਪ ਵੀਰੇ, ਜਿੱਦਾਂ ਮੋਕਾ ਵਾ ਇੱਕ ਥਾਂ ਦੋ ਥਾਂ ਦੇ ਮਾੜੇ ਬਰੀਕ ਬਰੀਕ ਜਿਹਾ, ਉਹਦਾ ਕਾਲੇ ਹੋ ਗਿਆ, ਭੁਰਨ ਲੱਗ ਪਿਆ।
ਓਕੇ, ਸੋ ਦੋਸਤੋ ਥਣਾਂ ਦੇ ਉੱਤੇ ਮੌਕੇ ਜੇ ਹੋ ਜਾਂਦੇ ਹੁੰਦੇ ਆ ਤੇ ਉਹਦਾ ਟਰੀਟਮੈਂਟ ਕਰਨ ਤੋਂ ਬਾਅਦ ਚ ਇਹ ਲਹਿ ਜਾਂਦੇ ਹੁੰਦੇ ਆ। ਸੋ ਕਾਲੇ ਹੋ ਗਏ ਆ, ਝੜ ਜਾਣਗੇ, ਪਰ ਤੁਸੀਂ ਆ ਕੇ ਦੇਖ ਲਿਓ ਇਸ ਚੀਜ਼ ਨੂੰ। ਦੋ ਦੰਦ ਵੱਛੀ, ਇਹਦਾ ਵੀ ਹਵਾਨਾ ਫਿਟਿੰਗ ਵਾਲਾ ਹੀ ਹੈ। ਲਿਆ ਬਾਈ।
ਆ ਜਾ ਆ ਜਾ।
ਪਹਿਲਾ ਸੂਆ ਸੂਗੀ, ਸੋਹਣਾ ਢਾਂਚਾ ਦੱਸੋ, ਸੋਹਣੀ ਵੈੜ ਹੈ। ਸੋ ਇਹ ਤੁਹਾਨੂੰ ਦੁੱਧ ਵਾਲੀਆਂ ਗਾਵਾਂ ਚੋਂ ਦੂਜੇ ਨੰਬਰ ਤੇ ਦਿਖਾ ਰਹੇ ਹਾਂ। ਇੱਕ ਹੋਰ ਜਰਸੀ,
ਇਹ ਵੀ ਵੀਰੇ ਸੂਈ ਹੋਈ ਆ, ਪਲੂਣੀ ਆ ਵੱਛੀ।
ਠੀਕ ਹੈ,
ਹਾਂਜੀ, ਵੱਛੀ ਮਗਰ ਆ ਜੀ ਇਹਦੇ ਵੀ।
ਇਹ ਉਰਲੇ ਪਾਸੇ ਬੈਠੀ ਹੈ ਜੀ ਵੱਛੀ ਦੱਸੋ, ਬੜੀ ਪਿਓਰ ਹੈ ਇਹਦੇ ਨਾਲ।
ਹਾਂਜੀ ਹਾਂਜੀ, ਆ ਜਿਹੜੀ ਬੈਠੀ ਆ ਜੀ।
ਤੋਰ ਦੇ ਬਾਈ।
ਤੇ ਵੈੜ ਵੀ ਬਹੁਤ ਪਿਓਰ, ਬਰੀਕੀਆਂ 'ਚ ਰੰਗ ਸਾਫ ਵੀ ਸੁਥਰਾ ਹੈ।
ਹੂੰ
ਇਹ ਪਰਸੋਂ ਦੀ ਸੂਈ ਹੋਈ ਆ ਜੀ।
ਪਰਸੋਂ ਸੂਈ ਹੈ, ਪਹਿਲਾ ਸੂਆ, ਵੱਛੀ ਵਾਲੀ ਇਹ ਵੀ ਜਰਸੀ ਸੋਹਣੀ, ਇਹ ਵੀ ਢਾਂਚੇ ਦੀ ਵੀ।
ਹਾਂਜੀ,
ਲਿਆ ਬਾਈ।
ਬਸ ਬਸ ਨਾ ਥੱਲਾ ਸੋ।
ਜਰਸੀ ਦੀ ਖੁਰਾਕ ਐਚ ਐਫ ਦੇ ਮੁਕਾਬਲੇ ਬਹੁਤ ਥੋੜੀ ਰਹਿੰਦੀ ਹੈ, ਹਾਲਾਂਕਿ ਦੁੱਧ ਦੀ ਕਪੈਸਿਟੀ ਦੇ ਉੱਤੇ ਵੀ ਫਰਕ ਪੈਂਦਾ, ਪਰ ਜਿਹਨੇ ਇੱਕ ਅੱਧਾ ਨਾਗ ਘਰੇ ਦੁੱਧ ਚੋਣ ਨੂੰ ਰੱਖਣਾ ਹੁੰਦਾ ਤਾਂ ਤੁਸੀਂ ਇਦਾਂ ਦੇ ਪਸ਼ੂ ਸੰਭਾਲ ਸਕਦੇ ਹੁੰਦੇ ਆ। ਇੱਕ ਤਾਂ ਇਹ ਵੈਸੇ ਹੀ ਸਾਫ਼ ਸੁਥਰੀ ਰਹਿੰਦੀ ਹੈ, ਲਿਬੜਦੀ ਘੱਟ ਹੈ। ਦੂਜਾ ਜਿਹੜਾ ਇਹਦੀ ਖੁਰਾਕ ਘੱਟ ਹੁੰਦੀ ਹੈ, ਥੋੜੇ ਥਾਂ 'ਚ ਤੁਸੀਂ ਸੰਭਾਲ ਸਕਦੇ ਹੋ। ਇੱਕ ਅੱਗੇ ਗਾਂ ਦਿਖਾਉਣੇ ਆ।
ਇਹ ਕ੍ਰੋਸ ਬਰੀਡ ਚ ਆ ਜਾਂਦੀ ਆ ਜੀ।
ਹੂੰ
ਦੂਜਾ ਸੂਆ ਜੀ ਇਹਦਾ, ਵੱਛੀ ਮਗਰ ਆ।
ਠੀਕ ਹੈ। ਵੱਛੀ ਦੱਸੋ ਇਹਦੇ ਨਾਲ। ਵੱਛੀ ਮੇਰੇ ਖਿਆਲ 'ਚ ਇਦਾਂ ਲੱਗਦਾ ਵੀ ਸ਼ਾਇਦ ਜਰਸੀ ਸੀਮਨ ਹੀ ਲੱਗਾ ਹੋ।
ਹਾਂਜੀ ਹਾਂਜੀ ਹਾਂਜੀ, ਰੰਗ ਸਾਫ ਸੁਥਰੀ ਆ ਵੱਛੀ ਵੈਸੇ ਹੁੱਦੜੇ।
ਬਈ ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹ ਸੂਈ ਆਪਣੇ ਕੱਲ ਦੀ ਸੂਈ ਆ ਜੀ।
ਕੱਲ ਦੀ ਸੂਈ ਹੈ।
ਹਾਂ, ਦੁੱਧ ਚੌਵੀ ਪੱਚੀ ਲੀਟਰ ਤੋਂ ਨਹੀਂ ਮਰਦੀ ਵੈੜ ਇਹ।
ਠੀਕ ਹੈ। ਸੋ ਦੋਸਤੋ ਕੱਲ ਦੀ ਸੂਈ ਹੈ, ਦੁੱਧ ਚੌਵੀ ਪੱਚੀ ਲੀਟਰ ਬਾਈ ਕਹਿੰਦਾ ਵੀ ਇਹਨੇ ਕੱਢੀ ਜਾਣਾ। ਢਾਂਚਾ ਖੁੱਲਾ ਡੁੱਲਾ ਹੈ, ਕ੍ਰਾਸ ਬਰੀਡ ਹੈ। ਮੱਝ ਤੇ ਪੈਸਾ ਬਹੁਤ ਲੱਗਦਾ ਹੈ ਤੇ ਜੇ ਗਰਮੀ 'ਚ ਨਹੀਂ ਪਾਉਣਾ ਚਾਹੁੰਦੇ ਮੱਝ ਤਾਂ ਤੁਸੀਂ ਇਦਾਂ ਦੀ ਗਾਂ ਖਰੀਦ ਸਕਦੇ ਆ। ਇਹਦੇ ਨਾਲ ਵੈਸੇ ਵੀ ਬੱਚਾ ਵੀ ਜਿਹੜਾ ਉਹ ਫੀਮੇਲ ਕਾਫ ਹੈ। ਸਿੰਗ ਦਾਗੇ ਹੋਏ ਆ, ਪਰ ਫੋਟ ਇੱਕ ਸਿੰਗ ਦੀ ਥੋੜੀ ਜੀ ਬਾਹਰ ਆ ਗਈ ਹੈ। ਫੁੱਟੇ ਹੁੰਦੇ ਸਿੰਗ ਕਈ ਵਾਰਾਂ ਜੇ ਪ੍ਰੋਪਰ ਨਾ ਦਾਗੇ ਜਾਣ। ਥਣ ਹੱਥੀਂ ਚੁਆਈ ਵਾਲਾ, ਹਵਾਨਾ ਅੱਗੋਂ ਕਾਫੀ ਚੰਗਾ, ਪਿਛਾਂਹ ਵੀ ਹਵਾਨਾ ਸੋਹਣਾ ਦਿਸਦਾ, ਤੁਸੀਂ ਵੀਡੀਓ 'ਚੋਂ ਦੇਖ ਹੀ ਰਹੇ ਹੋ। ਇਦੋਂ ਅੱਗੇ ਕੁਛ ਹੋਰ ਜਰਸੀ ਤੁਹਾਨੂੰ ਦਿਖਾਉਣਾ ਹੈ। ਇਹਦੀ ਵੱਛੀ ਇੱਕ ਵਾਰ ਦੇਖਿਓ, ਕਾਫੀ ਚੰਗੀ ਵੱਛੀ ਇਹਦੇ ਨਾਲ।
ਵੱਛੀ ਬਹੁਤ ਪਿਆਰੀ ਆ ਜੀ, ਵੈਸੇ ਵੀ ਹਾਈਟ ਹੂਟ ਬਹੁਤ ਆ ਜੀ।
ਸੋ ਇਹ ਵੱਛੀ ਹੈ ਦੱਸੋ ਇਹਦੇ ਨਾਲ।
ਸੋ ਇਹ ਵੈੜ ਸੂਈ ਸਵਾਈ। ਇੱਕ ਹੋਰ ਇਦੋਂ ਅੱਗੇ ਤੁਹਾਨੂੰ ਗਾਂ ਦਿਖਾਉਣੇ ਆ।
ਇਹ ਦਸ ਬਾਰਾਂ ਦਿਨ ਜਗਦੀਪ ਵੀਰ ਲੈਂਦੀ ਆ ਹਜੇ, ਤੇ ਦੂਜਾ ਸੂਆ ਇਹਦਾ ਜੀ।
ਠੀਕ ਹੈ। ਦੂਜਾ ਸੂਆ, ਨਰੋਈ ਫੁੱਲ ਹੈ, ਦਸ ਤੋਂ ਬਾਰਾਂ ਦਿਨ ਲਊਗੀ।
ਹਾਂਜੀ
ਥਣ ਹੱਥੀਂ ਚੁਆਈ ਵਾਲੇ ਆ, ਮੋਟਾ ਥਣ ਲੱਗਾ, ਹਵਾਨਾ ਫਿਟਿੰਗ ਵਾਲਾ, ਪਰ ਹਜੇ ਦਸ ਬਾਰਾਂ ਦਿਨਾਂ ਦੀ ਕੱਚੀ ਹੈ, ਹਜੇ ਹਵਾਨਾ ਇਹਨੇ ਬਣਾਉਣਾ ਸ਼ੁਰੂ ਕੀਤਾ ਹੋਇਆ ਹੈ। ਰੰਗ ਬਹੁਤ ਸੋਹਣਾ ਇਹਦਾ ਵੀ। ਲਿਆ ਬਾਈ, ਦੂਜਾ ਸੂਆ ਸੂਗੀ।
ਜਗਦੀਪ ਵੀਰੇ, ਇਹ ਬੈਂਡ ਵੀ ਪਲੂਣੀ ਆ ਜੀ।
ਠੀਕ ਹੈ।
ਹਾਂਜੀ, ਦੋ ਇਹ ਤੇ ਦੋ ਦੰਦ ਆ, ਪਰ ਬੱਚਾ ਇਹਦਾ ਮਰ ਗਿਆ ਜੀ।
ਅੱਛਾ, ਬੱਚਾ ਨਹੀਂ ਹੈਗਾ।
ਹਾਂਜੀ, ਬੱਚਾ ਹੈ ਨਹੀਂ, ਸੂਈ ਨੂੰ ਅੱਜ ਹੋਇਆ ਸੱਤਵਾਂ ਅੱਠਵਾਂ ਦਿਨ ਤੇ ਗਿਆਰਾਂ ਬਾਰਾਂ ਕਿਲੋ ਦੁੱਧ ਥੱਲੇ ਤਿਆਰ ਹੈ ਇਹਦੇ।
ਠੀਕ ਹੈ। ਦੁੱਧ ਕਿੰਨਾ? ਠੀਕ ਹੈ।
ਹਾਂਜੀ,
ਪਹਿਲਾ ਸੂਆ ਦੱਸੋ, ਬੱਚਾ ਨਹੀਂ ਹੈਗਾ ਨਾਲ, ਗਿਆਰਾਂ ਬਾਰਾਂ ਕਿਲੋ ਦੁੱਧ ਦੋ ਟਾਈਮ ਭਾਵੇਂ ਚੋ ਕੇ ਲੈ ਜਾਓ, ਇੰਨਾ ਦੁੱਧ ਇਸ ਟਾਈਮ ਇਹ ਦੇ ਰਹੀ ਹੈ ਬਿਨਾਂ ਬੱਚੇ ਤੋਂ। ਵੈਸੇ ਤਾਂ ਬੱਚੇ ਨਾਲ ਕਦਰ ਤਾਂ ਹੈ ਪਸ਼ੂ ਦੀ, ਪਰ ਇਹ ਵੀ ਹੈ ਵੀ ਜੇ ਇਹਨੂੰ ਚੋਣ ਦੀ ਕੋਈ ਦਿੱਕਤ ਨਹੀਂ ਆਊਗੀ ਤੁਹਾਨੂੰ ਬੱਚੇ ਤੋਂ ਬਿਨਾਂ, ਕਿਉਂਕਿ ਮੱਝਾਂ 'ਚ ਥੋੜ੍ਹੀ ਸਮੱਸਿਆ ਹੁੰਦੀ ਹੈ। ਗਿਆਰਾਂ ਬਾਰਾਂ ਕਿਲੋ ਦੁੱਧ ਸੱਤਵਾਂ ਅੱਠਵਾਂ ਦਿਨ ਅੱਜ ਸੂਈ ਨੂੰ ਹੋ ਗਿਆ, ਸੂਆ ਪਹਿਲਾ ਸੂਈ ਹੈ, ਥਣ ਦੇ ਹੱਥੀਂ ਚਵਾਈ ਵਾਲੇ ਆ। ਸੋ ਇਹ ਨਗ ਸਾਰੇ ਹੀ ਦਿਖਾਤੇ ਆ ਤੁਹਾਨੂੰ। ਹੁਣ ਇਦੋਂ ਅੱਗੇ ਦੋਸਤੋ ਜਿਹੜਾ ਤੁਹਾਨੂੰ ਪਸ਼ੂ ਜੱਚਦਾ ਉਹਦੀ ਤਸੱਲੀ ਆ ਕੇ ਕਰ ਲਿਓ, ਨੰਬਰ ਸਕਰੀਨ ਉੱਤੇ ਬਾਈ ਦਾ ਚੱਲੀ ਜਾਂਦਾ।
ਇੱਕ ਬੈਡ ਇੱਕ ਹਲਕੇ ਮੁੱਲ ਦੀ ਬੈਡ ਹੋਰ ਹੈਗੀ ਆਪਣੇ ਕੋਲ।
ਧੰਨਵਾਦ ਅੱਜ ਦੀ ਇਸ ਵੀਡੀਓ ਨੂੰ। ਹੈਗੀ ਇੱਕ?
ਹਾਂਜੀ ਹਾਂਜੀ, ਉਹ ਲਿਆ ਕੱਢ ਕੇ ਬਾਹਰ।
ਠੀਕ ਹੈ। ਸੋ ਇੱਕ ਵੈੜ ਹੋਰ ਆ ਦੱਸੋ ਜਿਹੜੀ ਦਿਖਾਉਣੀ ਹੈ।